ਹਾਂਜੀ ਸਤਿ ਸ੍ਰੀ ਅਕਾਲ ਜੀ ਸ਼ਾਰਿਆਂ ਨੂੰ ਸਵਾਗਤ ਹੈ ਤੁਹਾਡੇ ਆਪਣੇ YouTube ਚੈਨਲ ਤੇ Facebook ਪੇਜ ਤੇ ਦੋਸਤੋ ਅੱਜ ਦੀ ਵੀਡੀਓ ਬਣਾ ਰਹੇ ਆ ਆਪਾਂ ਪਿੰਡ ਹਮੀਰਗੜ ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ ਦਾ ਤੇ ਸਾਹਮਣੇ ਜਿਹੜੀ ਤੁਸੀਂ ਮੱਝ ਦੇਖ ਰਹੇ ਹੋਗੇ ਇਹ ਬਕਾਊ ਆ ਗਈ ਚੰਗੇ ਦੁੱਧ ਵਾਲੀ ਹੈਗੀ ਤੇ ਬਾਈਆਂ ਨੇ ਹਰਿਆਣੇ ਚੋਂ ਲੈ ਕੇ ਆਂਦੀ ਸੀ ਤੇ ਸੀਮਨ ਵੀ ਇਹਦੇ ਚੰਗਾ ਲੱਗਿਆ ਬਾਬਾ ਤੇ 14-15 ਦਿਨਾਂ ਦੀ ਇਹ ਕੱਚੀ ਹੈਗੀ ਤੇ ਇਹਨੂੰ ਵੀ ਪਸੰਦ ਆਉਂਦੀ ਹੈ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਇਸ ਨੰਬਰ ਦੇ ਉੱਤੇ ਸੰਪਰਕ ਕਰਕੇ ਤੇ ਤੁਸੀਂ ਮੱਝ ਨੂੰ ਖਰੀਦ ਸਕਦੇ ਹੋਗੇ ਤੇ ਬਾਕੀ ਡਿਟੇਲ ਤੁਹਾਨੂੰ ਆਪਾਂ ਸਾਰੀ ਲੈ ਕੇ ਦੇਵਾਂਗੇ ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਤੇ ਜਿਹੜੇ ਭਰਾ ਜਿਵੇਂ ਕਹਿੰਦੇ ਹੁੰਦੇ ਆ ਹਨਾ ਵੀ ਚੰਗੇ ਦੁੱਧ ਵਾਲੀ ਮੱਝ ਲੈਣੀ ਹੈ ਜਾਂ ਬਰੀਡਿੰਗ ਦੇ ਕੰਮ ਕਰਨਾਗਾ ਉਹਨਾਂ ਲਈ ਤੋਹਫਾ ਹੀ ਹੈ ਕਿਉਂਕਿ ਚੰਗਾ ਦੁੱਧ ਕੱਢਣਾ ਹੈ ਨਹੀਂ ਤੇ ਬਾਕੀ ਸੀਮਨ ਵੀ ਚੰਗਾ ਲੱਗਿਆ ਵਾਗਾ ਤੇ ਆ ਜੋ ਥੋੜਾ ਆਪਾਂ ਜਿਆਦਾ ਸਮਾਂ ਨਹੀਂ ਲੈਂਦੇ ਤੇ ਬਾਈ ਨਾਲ ਗੱਲਬਾਤ ਕਰਾਉਨੇ ਆ ਤੇ ਆਪਾਂ ਡਿਟੇਲ ਲੈ ਕੇ ਦਿੰਨੇ ਆ ਤੇ ਉਸ ਬਾਅਦ ਤੁਹਾਨੂੰ ਆਪਾਂ ਤੋਰ ਕੇ ਦਿਖਾਵਾਂ ਹਾਂਜੀ ਬਾਈ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਬਾਈ ਆਪਣਾ ਨਾਂ ਦੱਸ ਦਿਓ ਨਾਂ ਜਸਵੀਰ ਸਿੰਘ ਆ ਜੀ ਠੀਕ ਹੈ ਜੀ ਪ੍ਰਿੰਟ ਨੰਬਰ ਗੜਾ ਜੀ ਜ਼ਿਲ੍ਹਾ ਬਠਿੰਡਾ ਪੈਂਦਾ ਹਨਾ ਬਠਿੰਡਾ ਜੀ ਤਹਿਸੀਲ ਫੂਲ ਆ ਤਹਿਸੀਲ ਫੂਲ ਠੀਕ ਹੈ ਤੇ ਬਾਈ ਜਿਹੜੀ ਆਪਾਂ ਇਹ ਮੱਝ ਵੇਚਣ ਲੱਗੇ ਆ ਆਪਣੇ ਘਰ ਦੀ ਹੀ ਆ ਇਹ ਹਾਂ ਘਰ ਦੀ ਆ ਜੀ ਆਪਣੀ ਠੀਕ ਹੈ ਤੇ ਕਿਹੜੇ ਸੂਏ ਸੁਣਾ ਆਏ ਨੇ ਇਸ ਵਾਰ ਇਹ ਤੀਜੀ ਵਾਰ ਸੂ ਗਈ ਸੀ ਇਸ ਵਾਰ ਤੀਜੇ ਸੂਏ ਨੇ ਸੁਣਾ ਹਾਂ ਤੀਜੇ ਸੂਏ ਠੀਕ ਆ ਤੇ ਪਹਿਲਾਂ ਵਾਲੇ ਸੂਆਂ ਦੇ ਵਿੱਚ ਆਪਣੇ ਕੋਲੇ ਸੀਗੀ ਹਾਂ ਆਪਣੇ ਕੋਲੇ ਸੀ ਕਰਦੀ ਹੈ ਠੀਕ ਆ ਤੇ ਕਿੰਨਾ ਕੁ ਦੁੱਧ ਕੱਢਿਆ ਆਣੇ ਪਹਿਲਾਂ ਵਾਲੇ ਸੂਆਂ ਚ 1 ਕਿਲੋ ਦੂਜੇ ਸੂਏ ਕੱਢਿਆ ਜੀ ਦੂਜੇ ਸੂਏ 20 ਲੀਟਰ ਦੁੱਧ ਨੇ ਦਿੱਤਾਗਾ ਹਾਂ ਤੀਜੇ ਤੇ ਇਸ ਵਾਰ ਤੀਜੇ ਸੂਏ ਸੁਣਾ ਨੇ ਹਾਂ ਤੀਜੇ ਤੇ ਕੀ ਮੀਡ ਆਪਾਂ ਨੂੰ ਦੁੱਧ ਦੀ ਇਸ ਵਾਰ ਇਹਦੇ 22 ਤੇ 23 ਕਿਲੋ ਦੀ ਉਮੀਦ ਹੈ ਸਾਨੂੰ ਤਾਂ ਠੀਕ ਆ ਵੀ 22 ਤੋਂ 23 ਦੀ ਉਮੀਦ ਆ ਠੀਕ ਆ ਤੇ ਬਾਕੀ ਹੁਣ ਜਿਵੇਂ ਦੂਜੇ ਸੂਏ 'ਚ 20 ਕੱਢਿਆ ਤਾਂ ਫਿਰ ਪਲੱਸ ਕਰੂਗੀ ਹਨਾ ਕਰੂਗੀ ਕਿਉਂਕਿ ਤੀਜੇ ਸੂਏ 'ਚ ਜਾ ਕੇ ਵੀ ਪਸ਼ੂ ਦੁੱਧ ਕਾਫੀ ਅੱਪ ਕਰਦਾ ਹਨਾ ਚੌਥੇ ਸੂਏ 'ਚ ਕਰਦਾ ਚੌਥੇ ਸੂਏ ਤੀਜੇ ਚੋਂ ਚੌਥੇ ਦੀ ਕਰਦਾ ਹੈ ਹਨਾ ਠੀਕ ਹੈ ਤੇ ਬਾਕੀ ਸੇਵਾ ਤੇ ਵੀ ਆ ਹਨਾ ਬਾਕੀ ਸੇਵਾ ਤੇ ਆ ਤੇ ਉਹ ਕਿਵੇਂ ਰਹੀ ਹੈ ਬਾਈ ਚੌਣ ਚ ਵਜ ਕੇ ਮੇ ਰਹੀ ਹੈ ਪੂਰੀ ਬਾਈ ਪੂਰੀ ਟੋਲੀ ਧਾਰਾ ਜੀ ਹਾਂਜੀ ਚੀਚੀ ਅਗੀ ਧਾਰ ਮਾਰ ਜੇ ਪੁੱਤ ਠੀਕ ਹੈ ਤੇ ਉਹ ਦਾ ਚੋ ਜਿਆ ਕੋਈ ਬੁੜੀ ਚੋ ਜਿਆ ਕੋਈ ਦਿੱਕਾ ਨਹੀਂ ਹੱਥ ਨਹੀਂ ਪੈਂਦੀ ਇਹੇ ਪੂਰੀ ਠੰਡੀ ਸੀਲ ਹੈ ਜਾਨੀ ਠੀਕ ਹੈ ਤੇ ਦੁੱਧ ਨੂੰ ਲੰਮਾ ਸਮਾਂ ਦੇ ਜਾਂਦੀ ਹੈ ਲੰਮਾ ਸਮਾਂ ਕਰ ਦਿੰਦੀ 1 25 ਦਿਨ ਮਸਾਂ ਛੱਡੀ ਆਈ ਠੀਕ ਹੈ ਵੀ ਮੌਕੇ ਦੀ ਮਸਾਂ ਡਰਾਈ ਹੁੰਦੀ ਹੈਗੀ ਵੀ ਲੰਮਾ ਸਮਾਂ ਦੁੱਧ ਦੇ ਜਾਂਦੀ ਹੈ ਹਾਂ ਠੀਕ ਹੈ ਜੀ ਤੇ ਜਿਹੜਾ ਇਹਦੇ ਸੀਮਨ ਲੱਗੇ ਉਹ ਕਿਹੜਾ ਲੱਗਿਆ ਜੀ ਇਹ ਸੀਮ ਲੱਗਿਆ ਸਗਰਾਮ ਬੋਲਦਾ ਠੀਕ ਹੈ ਸੰਗਰਾਮ ਸੰਗਰਾਮ ਦਾ ਸੀਮਨ ਲੱਗਿਆ ਪਿਆ ਦੇ ਕਮਲਜੀਤ ਸਿੰਘ ਸਰਪੰਚ ਹਾਂਜੀ ਬੱਲੇ ਸ਼ਾਇਦ ਪਿੰਡ ਉਹਦਾ ਬਰਨਾਲਾ ਹੈ ਨਾ ਤੇ ਜਲਾਮ ਵਾਲਾ ਹਰਿਆਣੇ ਦੇ ਵਿੱਚ ਹਰਿਆਣੇ ਦੇ ਵਿੱਚ ਆ ਜਿਹੜਾ ਠੀਕ ਆ ਉਹ ਚੰਗਾ ਬੋਲਾ ਹੈ ਨਾ ਚੰਗਾ ਬੋਲਾ ਜੀ ਠੀਕ ਆ ਜੀ ਉਹਦਾ ਸੀਮਨ ਲੱਗਿਆ ਪਿਆ ਦੇ ਹਾਂਜੀ ਠੀਕ ਹੈ ਜੀ ਤੇ ਆਪਾਂ ਇਹਦਾ ਮੁੱਲ ਕਿੰਨਾ ਕਰਦੇ ਆ ਜੀ ਮੁੱਲ ਜੀ ਜਿਹਦੇ ਕੋਈ ਪਸੰਦ ਹੋਈ ਬਾਈ ਦੇ ਅਸੀਂ ਫੋਨ ਤੇ ਸੜਨਾ ਕੰਟੈਕਟ ਕਰ ਲੇ ਠੀਕ ਆ ਵੀ ਜਿਹਨੂੰ ਪਸੰਦ ਆਉਂਦੀ ਆ ਹਾਂਜੀ ਤੇ ਕੰਟੈਕਟ ਕਰ ਸਕਦਾ ਹੈ ਨਾ ਹਾਂਜੀ ਅ ਦੋਸਤੋ ਜਿਹਨੂੰ ਵੀ ਪਸੰਦ ਆਉਂਦੀ ਆ ਨਾ ਮੱਝ ਕਿਉਂਕਿ ਚੰਗੇ ਮੁੱਲ ਦੇ ਵਿੱਚ ਆ ਤੇ ਹੈ ਵੀ ਚੰਗੀ ਹੈਗੀ ਬਾਕੀ ਜੈਡ ਬਲੈਕ ਆ ਤੇ ਤੁਸੀਂ ਫੋਨ ਤੇ ਗੱਲਬਾਤ ਕਰ ਸਕਦੇ ਹੋ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾਗਾ ਦੂਸਰੀ ਗੱਲ ਹੈ ਜੀ ਭਾਈ ਜੀ ਹਰਿਆਣੇ ਚੋਂ ਅਸੀਂ ਲਿਆਂਦੀ ਆ ਹਾਂਜੀ ਪਹਿਲਾਂ ਇਹ 200ਆਂ ਦੀਆਂ ਕਟੀਆਂ ਦਿੱਤੀਆਂ ਇਹਨੇ ਠੀਕ ਆ ਪਹਿਲਾਂ ਵਾਲੇ ਮਤਲਬ ਜਿਹੜੇ 200 ਇਹ ਆਪਾਂ ਉਹਨਾਂ ਦੀਆਂ ਕਟੀਆਂ ਹੀ ਆਗੀਆਂ ਠੀਕ ਆ ਤੇ ਲਿਆਂਦੀ ਹਰਿਆਣੇ ਚੋਂ ਆ ਹਰਿਆਣੇ ਚੋਂ ਲਿਆਂਦੀ ਆ ਠੀਕ ਆ ਬਸ ਇਹ ਵੀ ਗੌਣੀ ਆ ਫਿਰ ਇੱਕ ਤਰ੍ਹਾਂ ਦਾ ਹਨ ਵੀ ਦੋ ਕਟੀਆਂ ਦਿੱਤੀਆਂ ਹਨ ਵੀ ਇਸ ਵਾਰ ਵੀ ਉਮੀਦ ਕਰ ਸਕਦੇ ਹਾਂ ਕਿ ਚੰਗੀ ਮੱਝ ਹੈ ਜੇ ਕੱਟੀ ਦੇਗੀ ਤਾਂ ਵੱਧ ਵਾਲੀ ਗੱਲ ਆ ਹਨ ਠੀਕ ਹੈ ਤੇ ਇਹਨੂੰ ਤੋਰ ਕੇ ਦਿਖਾ ਦਿਓ ਬਈ ਲੋ ਵੀ ਦੋਸਤੋ ਡਿਟੇਲ ਆਪਾਂ ਸਾਰੀ ਤਕਰੀਬਨ ਤੁਹਾਨੂੰ ਲੈਤੀ ਹੈਗੀ ਤੇ ਆਪਦੀ ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ ਮੱਝ ਭਾਰੀ ਬਹੁਤ ਆ ਤੁਸੀਂ ਦੇਖ ਸਕਦੇ ਹੋ ਚੌੜੀ-ਚੂੜੀ ਬਹੁਤ ਆਗੀ ਤੇ 22 23 ਲੀਟਰ ਦੁੱਧ ਦੀ ਇਸ ਵਾਰ ਇਹ ਤੋਂ ਉਮੀਦ ਆ ਗਈ। ਪਹਿਲਾਂ ਵਾਲੇ ਸੋਇਆਂ ਦੇ ਵਿੱਚ ਇਹਨੇ 20 ਲੀਟਰ ਵਾਂਗੂ ਦੁੱਧ ਕੱਢਿਆ ਵਾ। ਚੜਾਈ ਤੁਸੀਂ ਦੇਖ ਸਕਦੇ ਹੋ ਸਭੀ ਪਲੀ ਵੀ ਬਹੁਤ ਚੰਗੀ ਆ ਗਈ ਤੇ ਥਾਣ ਲੇਵੇ ਦੀ ਪੂਰੀ ਸਾਫ ਆ ਹਜੇ ਕੱਚੀ ਆਏ ਕਾਫੀ ਦਿਨਾਂ ਦੀ ਤੇ ਹਜੇ ਇਹਨੇ ਭਰਨਾ ਗਾ ਲੇਵਾ ਤੇ ਮੌਕੇ ਤੇ ਇਹਨੇ ਬਹੁਤ ਚੰਗਾ ਆਰਡਰ ਤਿਆਰ ਕਰਨਾ ਤੇ ਬੈਕ ਸਾਈਡ ਨੂੰ ਵੀ ਤੁਸੀਂ ਦੇਖ ਸਕਦੇ ਹੋ ਹਜੇ ਢਿੱਲਾ ਢੋਲਾ ਬਹੁਤ ਪਈਆਂ ਗਈਆਂ। ਤੇ ਸਿੰਗ ਵੀ ਜਮਾ ਕੁੰਡੇ ਆ ਤੁਸੀਂ ਦੇਖ ਸਕਦੇ ਹੋ। ਗੋਰੀ ਮੱਖਾਂ ਟੱਪਦੀ ਹੈ। ਬਾਲੇ ਜ਼ਿਆਦਾ ਬਰੀਕ ਸਿੰਗ ਆਗੇ। ਬਾਕੀ ਭਾਰੀ ਵੀ ਬਹੁਤ ਅਗੀ ਤੇ ਬੈਕ ਸਾਈਡ ਤੋਂ ਚੜਾਈ ਤੁਸੀਂ ਦੁਬਾਰੇ ਦੇਖ ਸਕਦੇ ਬਹੁਤ ਅਗੀ ਬਾਕੀ ਜੈਡ ਬਲੈਕ ਅਗੀ ਤੇ ਥਾਣਾ ਦਾ ਸਾਈਜ਼ ਬਹੁਤ ਜ਼ਿਆਦਾ ਚੰਗਾ ਹੈਗਾ ਮੁਠੀ ਦੀ ਦਵਾਈ ਵਾਲੇ ਥਾਣਾ ਤੇ ਬਾਕੀ ਸਪੇਸ ਵੀ ਚੰਗੀ ਹੈਗੀ ਤੇ ਬੈਕ ਸਾਈਡ ਨੂੰ ਆਰਡਰ ਇਹਨੇ ਬਹੁਤ ਕੱਢਣਾ ਹੈ ਜੀ ਤੇ ਬਾਕੀ ਨਾੜਾਂ ਵੀ ਚੰਗੀਆਂ ਤੁਸੀਂ ਦੇਖ ਸਕਦੇ ਹੋ ਤੇਸ ਤੁਸੀਂ ਇਹਦਾ ਦੁਬਾਰੇ ਦੇਖ ਸਕਦੇ ਹੋ ਤੇ ਭਾਰੀ ਬਹੁਤ ਹੈ ਬਾਕੀ ਬੈਕ ਸਾਈਡ ਤੋਂ ਤੁਹਾਨੂੰ ਦੁਬਾਰੇ ਫੇਰ ਦਿਖਾ ਦਿੰਦੇ ਆਪਾਂ ਫੁੱਲ ਤਸੱਲੀ ਕਰਾ ਦਿੰਨੇ ਆ ਤੇ ਹਜੇ ਕਿਉਂਕਿ ਕੱਚੀ ਆ ਇਹ ਕਾਫੀ ਦਿਨਾਂ ਦੀ ਤੇ ਅੜ ਰਹੇ ਨੇ ਬਹੁਤ ਚੰਗਾ ਤਿਆਰ ਕਰਨਾ ਬੈਕ ਨੂੰ ਉਮੀਦ ਆ ਵੀ ਲੇਵਾ ਬਹੁਤ ਕੱਢੂਗੀ ਤੇ ਨਾੜਾ ਨੂੜਾ ਵੀ ਚੰਗੀਆਂ ਤੇ ਚੜਾਈ ਵੀ ਬਹੁਤ ਜ਼ਿਆਦਾ ਗਈ ਤੇ ਜਿਹਨੂੰ ਵੀ ਪਸੰਦ ਆਉਂਦੀ ਹੈ ਤੁਸੀਂ ਆਪਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋਗੇ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾਗਾ ਤੇ ਬਰੀਡਿੰਗ ਵਾਸਤੇ ਬਹੁਤ ਵਧੀਆ ਰਹੂ ਤੇ ਇਹਨੇ ਬੱਚੇ ਲੈਣੇ ਆ। ਭਾਜਨ ਬਾਕੀ ਆਪ ਦੀ ਤੁਸੀਂ ਤਸੱਲੀ ਕਰਕੇ ਖਰੀਦ ਸਕਦੇ ਹੋ ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਧੰਨਵਾਦ